ਸਭ ਨੂੰ ਸਤਿ ਸ੍ਰੀ ਅਕਾਲ ਜੀ ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਦੱਬ ਲਿਓ ਜੀ, ਤਾਂ ਜੋ ਮੈਂ ਨਵੀਂ ਵੀਡੀਓ ਪਾਵਾਂ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਮੈਂ ਤੁਹਾਨੂੰ ਹੁਣ ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਰਿਹਾ ਜੀ, ਇਹ ਗੁਰਦੁਆਰਾ ਹੰਸਾਲੀ ਸਾਹਿਬ ਹੈ ਜੀ। ਤੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇਸੇ ਸਥਾਨ ਤੇ ਰਹਿੰਦੇ ਸਨ ਤੇ ਉਹਨਾਂ ਦਾ ਤਪ ਸਥਾਨ ਤੇ ਉਹਨਾਂ ਦੀ ਗੱਦੀ। ਤੇ ਆਪਾਂ ਹੋਰ ਜੋ ਵੀ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਦਰਸ਼ਨ ਤੁਹਾਨੂੰ ਇਸ ਵੀਡੀਓ ਵਿੱਚ ਕਰਾਵਾਂਗੇ ਜੀ। ਤੇ 1 ਜਨਵਰੀ 2015 ਵਿੱਚ ਬਾਬਾ ਜੀ ਨੇ ਆਪਣਾ ਸਰੀਰ ਛੱਡ ਦਿੱਤਾ ਸੀ ਤੇ ਅੱਜ 1 ਜਨਵਰੀ 2025 ਹੈ ਜੀ। ਤੇ ਉਹਨਾਂ ਦੀ ਯਾਦ ਵਿੱਚ ਇੱਥੇ ਬਹੁਤ ਹੀ ਭਾਰੀ ਸਮਾਗਮ ਕਰਾਇਆ ਜਾਂਦਾ ਹੈ ਜੀ ਤੇ ਉਸ ਦੀ ਤਿਆਰੀ ਵੀ ਚੱਲ ਰਹੀ ਸੀ। ਤੇ ਆਪਾਂ 31 ਨੂੰ ਗਏ ਸੀਗੇ, 31 ਦਸੰਬਰ ਨੂੰ ਜੀ, ਇੱਕ ਦਿਨ ਪਹਿਲਾਂ। ਤੇ ਇਸੇ ਸਥਾਨ ਤੇ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇਸੇ ਸਥਾਨ ਤੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ। ਤੇ ਹੁਣ ਬਾਬਾ ਪਰਮਜੀਤ ਸਿੰਘ ਜੀ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ। ਤੇ ਬਾਬਾ ਜੀ ਦੇ ਦਰਸ਼ਨ ਕਰਨੇ ਦਾ ਸਮਾਂ ਸਵੇਰੇ 5:30 ਵਜੇ ਤੋਂ 9:30 ਵਜੇ ਤੇ ਦੁਪਹਿਰ ਨੂੰ 12 ਵਜੇ ਤੋਂ ਲੈ ਕੇ 2 ਵਜੇ ਤੱਕ ਜੀ, ਤੇ ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਤੇ ਰਾਤ ਨੂੰ 7:30 ਵਜੇ ਤੋਂ ਲੈ ਕੇ 9:30 ਵਜੇ ਤੱਕ ਤੁਸੀਂ ਬਾਬਾ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇ ਬੋਰਡ ਵੀ ਲੱਗਿਆ ਹੋਇਆ, ਤੁਸੀਂ ਮੇਰੀ ਵੀਡੀਓ ਜ਼ਰੂਰ ਰੋਕ ਕੇ ਟਾਈਮਿੰਗ ਦੇਖ ਸਕਦੇ ਹੋ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਬਾਬਾ ਜੀ ਦੀ ਗੱਦੀ ਹੈ ਜੀ, ਹੰਸਾਲੀ ਵਾਲੇ ਬਾਬਾ ਜੀ ਦੀ। ਤੇ ਬਾਬਾ ਪਰਮਜੀਤ ਜੀ ਇਹਨਾਂ ਤੋਂ ਪਿੱਛੇ ਬਹਿੰਦੇ ਨੇ ਜੀ। ਉੱਥੇ ਵੀ ਆਪਣੇ ਦਰਸ਼ਨ ਕੀਤੇ ਸੀਗੇ। ਤੇ ਜਦੋਂ ਹੰਸਾਲੀ ਵਾਲੇ ਬਾਬਾ ਜੀ ਨੇ ਆਪਣਾ ਸਰੀਰ ਛੱਡ ਦਿੱਤਾ ਸੀ, ਤਾਂ ਉਹਨਾਂ ਦੇ ਸਰੀਰ ਨੂੰ ਵੀ ਭੌਰ ਸਾਹਿਬ ਗੁਰਦੁਆਰੇ ਦੇ ਕੋਲ ਜੋ ਨਦੀ ਵਹਿੰਦੀ ਹੈ ਜੀ, ਉਸ ਦੇ ਵਿੱਚ ਹੀ ਜਲ ਪ੍ਰਵਾਹ ਕੀਤਾ ਗਿਆ ਸੀ ਜੀ। ਤੇ ਬਾਬਾ ਜੀ ਦਾ ਹੁਕਮ ਸੀ, ਤਦ ਹੀ ਉਹਨਾਂ ਨੂੰ ਉੱਥੇ ਜਲ ਪ੍ਰਵਾਹ ਕੀਤਾ ਗਿਆ ਸੀ। ਤੇ ਬਾਕੀ ਆਪਾਂ ਤੇ ਫਿਰ ਆਪਾਂ ਨੇ ਦਰਬਾਰ ਸਾਹਿਬ ਅੰਦਰ ਜਾ ਕੇ ਮੱਥਾ ਟੇਕਿਆ ਜੀ। ਤੇ ਸੰਗਤ ਬਹੁਤ ਆ ਰਹੀ ਸੀਗੀ ਤੇ ਬਹੁਤ ਜ਼ਿਆਦਾ ਸੰਗਤ ਆਣੀ ਵੀ ਹੈ ਇਸ ਸਥਾਨ ਤੇ। ਤੇ ਲੰਗਰ ਵੀ ਬਹੁਤ ਹੀ ਲੱਗ ਚੁੱਕੇ ਨੇ, ਅਟੁੱਟ ਲੰਗਰ ਵਰਤੂਗਾ ਤੇ ਬਹੁਤ ਸੰਗਤ ਹੋ ਜਾਂਦੀ ਹੈ। ਜਦੋਂ ਬਾਬਾ ਜੀ ਦਾ ਸਰੀਰ ਛੱਡਿਆ ਸੀ, ਉਦੋਂ ਤਾਂ 5-5, 6-6 ਕਿਲੋਮੀਟਰ ਤੱਕ ਦੀਆਂ ਲਾਈਨਾਂ ਲੱਗ ਗਈਆਂ ਸਨ ਪੂਰੇ ਰੋਡ ਤੇ। ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਤੁਹਾਨੂੰ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ, ਜੋ ਕਿ ਹੰਸਾਲੀ ਵਾਲੇ ਬਾਬਾ ਜੀ ਦੇ ਨਾਲ ਹੀ ਉਹਨਾਂ ਦੇ ਦਵੇੜਾ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਜੀ।
ਤੇ ਹੁਣ ਤੁਸੀਂ ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਗੁਰਦੁਆਰਾ ਦਬੇੜਾ ਸਾਹਿਬ ਹੈ ਜੀ। ਇਸੇ ਸਥਾਨ ਤੇ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ ਜੀ ਦਾ ਅੰਗੀਠਾ ਵੀ ਬਣਿਆ ਹੋਇਆ ਹੈ ਜੀ। ਤੇ ਆਪਾਂ ਤੁਹਾਨੂੰ ਉਹਨਾਂ ਦੇ ਤਪ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ ਜੀ। ਤੇ ਇਹ ਜ਼ਿਆਦਾਤਰ ਹੰਸਾਲੀ ਵਾਲੇ ਬਾਬਾ ਜੀ ਦੇ ਨਾਲ ਹੀ ਰਹਿੰਦੇ ਸਨ। ਤੇ ਇਹ ਵੀ ਬਹੁਤ ਹੀ ਕਰਨੀ ਵਾਲੇ ਤੇ ਬ੍ਰਹਮ ਗਿਆਨੀ ਹੋਏ ਨੇ। ਤੇ ਆਪਾਂ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ ਜੀ, ਤੇ ਗੁਰਦੁਆਰਾ ਸਾਹਿਬ ਦੇ ਤੇ ਉਹਨਾਂ ਦੇ ਅੰਗੀਠਾ ਸਾਹਿਬ ਦੇ ਜੀ। ਤੇ ਬਾਬਾ ਜੀ ਨੇ ਵੀ 2024 ਵਿੱਚ ਆਪਣਾ ਸਰੀਰ ਛੱਡ ਦਿੱਤਾ ਸੀ ਤੇ ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਸੀ। ਤੇ ਇੱਥੇ ਹੀ ਲਾਸਟ ਟਾਈਮ ਉਹਨਾਂ ਦੇ ਦਰਸ਼ਨ ਕਰਵਾਏ ਗਏ ਸਨ ਸੰਗਤਾਂ ਨੂੰ, ਜੋ ਇਹ ਕਮਰਾ ਬਣਿਆ ਹੋਇਆ ਹੈ ਤੇ ਬਾਬਾ ਜੀ ਦੀ ਇਹ ਗੱਡੀ ਸੀ, ਹਲੇ ਵੀ ਉੱਥੇ ਹੀ ਖੜ੍ਹੀ ਹੈ। ਤੇ ਤਪ ਸਥਾਨ ਜਿੱਥੇ ਬਾਬਾ ਜੀ ਬਹਿ ਕੇ ਤਪ ਕਰਦੇ ਸੀ, ਇਹ ਉੱਥੇ ਨਾਲ ਹੀ ਛੋਟਾ ਜਿਹਾ ਬਣਿਆ ਹੋਇਆ ਹੈ ਜੀ। ਤੇ ਆਓ ਹੁਣ ਆਪਾਂ ਤੁਹਾਨੂੰ ਬਾਬਾ ਜੀ ਦਾ ਜੋ ਉੱਥੇ ਅੰਗੀਠਾ ਬਣਾਇਆ ਗਿਆ ਹੈ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਤੇ ਤੁਸੀਂ ਦੇਖ ਸਕਦੇ ਹੋ, ਇਹ ਦਵੇੜਾ ਸਾਹਿਬ ਗੁਰਦੁਆਰਾ, ਇਹ ਹੰਸਾਲੀ ਸਾਹਿਬ ਤੋਂ ਥੋੜ੍ਹੀ ਕੁ ਦੂਰੀ ਤੇ ਹੈ। ਜਦੋਂ ਆਪਾਂ ਚੁੰਨੀ ਤੋਂ ਚੰਡੀਗੜ੍ਹ ਜੋ ਰੋਡ ਪੈਂਦਾ ਹੈ, ਮੇਨ ਰੋਡ ਫਤਿਹਗੜ੍ਹ ਸਾਹਿਬ ਤੋਂ ਚੁੰਨੀ ਵਾਲਾ, ਉਸ ਸਥਾਨ ਤੇ ਹੀ ਇਹ ਗੁਰਦੁਆਰਾ ਸਾਹਿਬ ਮੇਨ ਰੋਡ ਪਰ ਬਣਿਆ ਹੋਇਆ ਹੈ ਜੀ। ਤੇ ਗੁਰਦੁਆਰੇ ਦੇ ਬੈਕ ਸਾਈਡ ਹੀ ਬਾਬਾ ਜੀ ਦਾ ਅੰਗੀਠਾ ਸਾਹਿਬ ਬਣਿਆ ਹੋਇਆ ਹੈ ਜੀ। ਤੇ ਆਓ ਆਪਾਂ ਤੁਹਾਨੂੰ ਉੱਥੇ ਬਾਬਾ ਜੀ ਦੇ ਅੰਗੀਠਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਜੀ। ਤੇ ਤੁਸੀਂ ਜ਼ਰੂਰ ਦਰਸ਼ਨ ਕਰਿਓ ਜੀ। ਤੇ ਬਾਕੀ ਜ਼ਿਆਦਾ ਤੇ ਜ਼ਿਆਦਾ ਸੰਗਤ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਜੋ ਇਸ ਸਮੇਂ ਇਸ ਸਥਾਨ ਤੇ ਨਹੀਂ ਪਹੁੰਚ ਸਕੇ ਤੇ ਜਿਨ੍ਹਾਂ ਦੇ ਦਰਸ਼ਨ ਨਹੀਂ ਹੋਏ, ਉਹ ਜ਼ਰੂਰ ਦਰਸ਼ਨ ਕਰ ਲੈਣ। ਇਹ ਸਾਹਮਣੇ ਜੋ ਤੁਸੀਂ ਦੇਖ ਸਕਦੇ ਹੋ, ਇਹ ਕਮਰਾ ਬਣਿਆ ਹੋਇਆ ਹੈ, ਇੱਥੇ ਹੀ ਬਾਬਾ ਜੀ ਦਾ ਅੰਗੀਠਾ ਹੀ ਬਣਾਇਆ ਹੋਇਆ ਜੀ। ਤੇ ਆਪਾਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਵਾਂਗੇ ਜੀ। ਤੇ ਸੰਤ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਤੇ ਸੰਤ ਬਾਬਾ ਬ੍ਰਹਮ ਗਿਆਨੀ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ, ਇਹ ਦੋਨੋਂ ਹੀ ਇਕੱਠੇ ਹੀ ਰਹਿੰਦੇ ਸਨ। ਤੇ ਤਕਰੀਬਨ ਬਹੁਤ ਫੋਟੋਆਂ ਇਹਨਾਂ ਦੀਆਂ ਇਕੱਠੀਆਂ ਦੀਆਂ ਹੀ ਮਿਲਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਫੋਟੋ ਲੱਗੀ ਹੋਈ ਹੈ ਬਾਬਾ ਜੀ ਦੇ ਅੰਗੀਠੇ ਤੇ ਵੀ। ਤੇ ਆ ਉਹਨਾਂ ਦੀ ਗੱਦੀ ਹੁੰਦੀ ਸੀਗੀ ਬਾਬਾ ਜੀ ਦੀ। ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ, ਤਾਂ ਜੋ ਵੱਧ ਤੋਂ ਵੱਧ ਸੰਗਤ ਹੰਸਾਲੀ ਸਾਹਿਬ ਵੀ ਪਹੁੰਚੇ ਤੇ ਜਿਨ੍ਹਾਂ ਨੂੰ ਨਹੀਂ ਪਤਾ ਵੀ ਕੱਲ੍ਹ ਨੂੰ ਸਮਾਗਮ ਹੈ, ਤਾਂ ਉਹਨਾਂ ਨੂੰ ਵੀ ਪਤਾ ਲੱਗ ਜੂਗਾ, ਉਹ ਵੀ ਜ਼ਰੂਰ ਉੱਥੇ ਸਮੇਂ ਦੇ ਨਾਲ ਪਹੁੰਚ ਜਾਣਗੇ।
ਤੇ 1 ਤਰੀਕ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਸਮਾਗਮ ਚੱਲੂਗਾ ਜੀ ਤੇ ਕੀਰਤਨੀ ਜਥੇ ਕੀਰਤਨ ਕਰਨਗੇ ਤੇ ਬਹੁਤ ਸੰਗਤ ਆ ਰਹੀਆਂ ਉੱਥੇ। ਤੇ ਇਹ ਜੋ ਤੁਸੀਂ ਸਥਾਨ ਦੇਖ ਲਓ, ਬਾਬਾ ਰਾਮ ਸਿੰਘ ਜੀ ਇਸੇ ਸਥਾਨ ਤੇ ਸੁਣਿਆ ਜਾਂਦਾ ਵੀ ਉੱਥੇ ਖੜ੍ਹੇ ਹੋ ਕੇ ਉਹ ਬਾਣੀ ਉਚਾਰਨ ਕਰਿਆ ਕਰਦੇ ਸਨ। ਜੋ ਤੁਸੀਂ ਸਾਹਮਣੇ ਦੇਖਿਆ ਸਥਾਨ, ਖੜ੍ਹ ਕੇ ਹੀ ਬਾਬਾ ਜੀ ਬਾਣੀ ਕਰਦੇ ਸਨ ਤੇ ਤਪ ਕਰਦੇ ਸਨ। ਇਹ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਜੀ ਇੱਥੇ। ਤੇ ਬਾਕੀ ਜ਼ਿਆਦਾ ਤੋਂ ਜ਼ਿਆਦਾ ਸੰਗਤ ਨੂੰ ਇਹ ਵੀਡੀਓ ਸ਼ੇਅਰ ਕਰਿਓ ਜੀ। ਸਭ ਨੂੰ ਸਤਿ ਸ਼੍ਰੀ ਅਕਾਲ ਜੀ।